ਬਾਂਹ ਛੱਡ', भेज दूंगी। अरे यार, भेज दूंगी तेरे को अंदर।
मैडम, भेज देंगे आपको।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ', ਬਾਂਹ ਛੱਡ', ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ', ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ', ਗੇਟ ਖੋਲ, ਮੈਂ ਚੱਲਾਂ।
आ जाओ, चलो चलो चलो, प्लीज प्लीज आ जाओ। आपकी एंट्री कोई नहीं,
अब जे रोका तो फिर देख लेना। ਮੇਰਾ ਬੈਗ ਛੱਡ', ਬਾਂਹ ਛੱਡ', भेज दूंगी। अरे यार, भेज दूंगी तेरे को अंदर।
मैडम, भेज देंगे आपको।
फिर भी भेजना है।
भेजेंगे, बिल्कुल भेजेंगे।
भेजो।
लेकिन एक बार
ਬਾਂਹ ਛੱਡ', ਬਾਂਹ ਛੱਡ', ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈਂ।
क्या हिसाब ਲਾ?
ਬਾਂਹ ਛੱਡ', ਬਾਂਹ ਛੱਡਣੀ।
छोड़ दो मैडम।
ਬਾਂਹ ਛੱਡ', ਗੇਟ ਖੋਲ, ਮੈਂ ਚੱਲਾਂ।
आ जाओ, चलो चलो चलो, प्लीज प्लीज आ जाओ। आपकी एंट्री कोई नहीं,
अब जे रोका तो फिर देख लेना।
ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ। ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਝ ਵੀ ਕਰਦੀਆਂ, ਮਤਲਬ ਜੇ ਉਹਨਾਂ ਵੱਲੋਂ ਪਹਿਲਾਂ ਹੱਥਾਪਾਈ ਤਾਂ ਹੋ ਹੀ ਗਈ ਸੀ, ਜੇ ਹੋਰ ਹੱਥਾਪਾਈ ਕਰਦੀਆਂ ਤਾਂ ਫਿਰ ਇਧਰੋਂ ਵੀ ਕੁਛ ਨਾ ਕੁਛ ਹੋਣਾ ਹੀ ਸੀ। ਮੈਂ ਚੁੱਪ ਨਹੀਂ ਥੋੜੀ ਨਾ ਬਹਿਣਾ, ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਤੇ ਫਿਰ ਆਹ ਤਾਂ ਨੋਰਮਲੀ ਜਿਹੀ ਗੱਲ ਹੈ।
ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ? ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਅਸੀਂ ਤਾਂ ਪਿੰਡਾਂ ਵਾਲੇ ਐ, ਅਸੀਂ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਧਰਤੀ ਤੋਂ ਆਉਂਦੇ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਹਾਂ।
ਅੱਛਾ, ਇਸੇ ਕਰਕੇ ਹੀ?
ਇਸੇ ਕਰਕੇ, ਇਹ ਤਾਂ ਫਿਰ ਥੋੜਾ ਖੂਨ 'ਚ ਹੀ ਹੈ ਵੀ। ਹਾਲੇ ਇਹਨਾਂ ਨੇ ਤੇਵਰ ਦੇਖੇ ਹੀ ਕਿੱਥੇ ਸਾਡੇ, ਇਹਨਾਂ ਨੇ ਸਾਡਾ ਇਤਿਹਾਸ ਹੀ ਨਹੀਂ ਪੜ੍ਹਿਆ ਵਾ। ਜੇ ਇਹ ਇਤਿਹਾਸ ਪੜ੍ਹ ਲੈਣ, ਇਹ ਤਾਂ ਆਪ ਹੀ ਨਾ ਬੋਲਣ ਸਾਡੇ ਮੂਹਰੇ ਵੀ।
ਅੱਛਾ, ਕਿਹੜੀ ਬਾਂਹ ਫੜ ਲਈ ਸੀ ਉਹਨੇ?
ਮੇਰੇ ਆ ਮੋਢੇ ਖਿੱਚ ਰਹੇ ਸੀ ਉਹ ਫੜ ਕੇ, ਸ਼ੋਲਡਰ।
ਅੱਛਾ, ਕਿਵੇਂ ਕਿਹਾ ਸੀ? ਇੱਕ ਵਾਰ ਕਹਿ ਕੇ ਦਿਖਾਓਗੇ?
ਮੈਂ ਇਹਨਾਂ ਨੂੰ ਇਹ ਕਿਹਾ ਸੀ ਕਿ ਵੀ ਇਹ ਬਾਂਹ ਛੱਡ ਦਿਓ ਵੀ ਨਹੀਂ ਤੁਸੀਂ ਆਪਣਾ ਹਿਸਾਬ ਲਾ ਲਿਓ।
ਗੁੱਸਾ ਆ ਗਿਆ ਸੀ?
ਬਹੁਤ ਜ਼ਿਆਦਾ ਗੁੱਸਾ ਸੀ ਉਸ ਟਾਈਮ ਮੈਨੂੰ ਵੀ ਹਾਂ ਵੀ ਖਿੱਚ ਰਹੇ ਨੇ, ਵੀ ਜਦੋਂ ਮੈਂ ਉਹਨਾਂ ਨੂੰ ਪਿਆਰ ਦੇ ਨਾਲ ਕਹਿ ਰਹੀ ਹਾਂ, ਮੈਂ ਉਹਨਾਂ ਨੂੰ ਆਪਣਾ I card ਦੱਸ ਰਹੀ ਹਾਂ, ਉਸ ਤੋਂ ਬਾਵਜੂਦ ਵੀ ਮੈਨੂੰ ਅੰਦਰ ਐਂਟਰ ਨਹੀਂ ਸੀ ਹੋਣ ਦਿੰਦੇ, ਤੇ ਫਿਰ ਮਤਲਬ ਮੂੰਹ ਦੇ ਵਿੱਚ ਇਹ ਸ਼ਬਦ ਨਿਕਲੇ।
ਇੰਨਾ ਗੁੱਸਾ ਕਿਵੇਂ ਆ ਗਿਆ? ਅਮੂਮਨ ਕੁੜੀਆਂ ਨੂੰ ਇੰਨਾ ਗੁੱਸਾ ਆਉਂਦਾ ਨਹੀਂ।
ਜਿਹੜੀਆਂ ਵਧੀਆ ਖਾਨਦਾਨੀ ਘਰਾਂ ਤੋਂ ਹੁੰਦੀਆਂ, ਆਪਣਾ ਇਤਿਹਾਸ ਪਤਾ ਹੁੰਦਾ, ਬਜ਼ੁਰਗ ਉਹਨਾਂ ਨੂੰ ਬਿਠਾ ਕੇ ਦੱਸਦੇ, ਆਪਣੇ ਮਤਲਬ ਰਾਈਟਸ ਲੈਣਾ ਸਿਖਾਉਂਦੇ ਵੀ ਆਪਣੇ ਹੱਕ ਲਈ ਤੁਸੀਂ ਬੋਲਣਾ ਹੈ, ਉੱਥੋਂ ਮਤਲਬ ਇੰਨਾ ਕੁ ਜਜ਼ਬਾ ਆ ਜਾਂਦਾ।
ਕਿਹੜੀ ਕਲਾਸ ਦੇ ਵਿੱਚੋਂ ਤੁਸੀਂ?
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸੈਕੰਡ ਈਅਰ ਦੀ ਸਟੂਡੈਂਟ ਹਾਂ।
ਅੱਛਾ।
ਹਾਂਜੀ।
ਜਿਸ ਤਰੀਕੇ ਦੇ ਨਾਲ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਹਰਮਨ ਹੈ ਜਿਹੜੀ PU ਦੀਆਂ ਇਲੈਕਸ਼ਨਾਂ ਵੀ ਲੜ ਸਕਦੀ ਹੈ।
ਹਾਂਜੀ। ਹਾਂਜੀ, ਹੋ ਸਕਦਾ। ਹਾਂਜੀ।
ਘਰਦਿਆਂ ਦਾ ਫੋਨ ਆਇਆ ਉਸ ਤੋਂ ਬਾਅਦ?
ਹਾਂਜੀ, ਘਰਦਿਆਂ ਦੇ ਕਾਫੀ ਫੋਨ ਆਏ, ਉਹਨਾਂ ਦੀ ਵੀ ਪੂਰੀ ਸਪੋਰਟ ਹੈ। ਉਹਨਾਂ ਨੇ ਵੀ ਮਤਲਬ ਕਿਹਾ ਕਿ ਹਾਂਜੀ ਵੀ ਸਾਨੂੰ ਪ੍ਰਾਊਡ ਹੈ ਆਪਣੇ ਬੱਚੇ ਤੇ ਵੀ ਹਾਂ, ਕੱਲੀ ਕੁੜੀ ਨੇ ਵੀ ਇੰਨੀ ਵੀ ਫੋਰਸ ਦੇ ਵਿੱਚ ਵੀ ਸਟੈਪ ਚੱਕਿਆ, ਵੀ ਨਹੀਂ ਤਾਂ ਕਈ ਡਰਦੇ ਨਿਆਣੇ ਪਿੱਛੇ ਹੀ ਹਟ ਜਾਂਦੇ, ਵੀ ਤੂੰ ਫਿਰ ਵੀ ਅੰਦਰ ਗਈ, ਐਂਟਰ ਹੋਈ, ਤੂੰ ਆਪਣਾ ਹੱਕ ਲਿਆ, ਵੀ ਵਧੀਆ ਕੀਤਾ। ਰਿਲੇਟਿਵਸ ਦੇ ਵੀ ਕਾਫੀ ਫੋਨਸ ਆਏ, ਉਹਨਾਂ ਨੇ ਵੀ ਇਹੀ ਕਿਹਾ ਕਿ ਹਾਂਜੀ ਵਧੀਆ ਸੀ।
ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ ਸਾਰਿਆਂ ਦੇ?
ਸਾਰਿਆਂ ਦੇ ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ। ਕਹਿ ਰਹੇ ਸੀ ਕਿ ਹਾਂਜੀ ਤੂੰ ਠੀਕ ਹੈ, ਕੁਝ ਹੋਇਆ ਤਾਂ ਨਹੀਂ ਤੈਨੂੰ? ਮੈਂ ਕਿਹਾ ਨਾ ਨਾ, ਵੀ ਮੈਂ ਤਾਂ ਠੀਕ ਹਾਂ, ਵੀ ਹੋ ਗਈ ਐਂਟਰੀ ਮੇਰੀ। ਹਾਂਜੀ।
ਤੁਹਾਨੂੰ ਲੱਗਦਾ ਸੀ ਵੀ ਇਹ ਕਦੇ ਜਿਵੇਂ ਮੰਨ ਲਓ ਬਾਈ ਚਾਂਸ ਹੀ ਹੋਇਆ ਇਹ ਸਾਰਾ ਸਿਸਟਮ? ਮੰਨ ਲਓ ਜੇ ਤੁਹਾਨੂੰ ਨਾ ਰੋਕਦੇ ਉੱਥੇ ਜਿਹੜੀ ਤੁਸੀਂ ਉਹਨਾਂ ਨਾਲ ਮੰਨ ਲਓ ਜਿਹੜੀ ਤੂੰ ਤੂੰ ਮੈਂ ਮੈਂ ਹੁੰਦੀ, ਉਹ ਨਾ ਹੁੰਦੀ?
ਅਗਰ ਉਹ ਨਾ ਰੋਕਦੇ ਤਾਂ ਇੰਨਾ ਸਟੈਪ ਵੀ ਨਹੀਂ ਸੀ ਵਧਣਾ, ਉਹ ਸਿੱਧਾ ਐਂਟਰ ਹੋਣ ਦਿੰਦੇ ਤਾਂ ਇੰਨੀ ਗੱਲ ਵੀ ਨਹੀਂ ਸੀ ਵਧਣੀ।